ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਆ ਦਲਿਓ ਛੋਲੇ। ਛੋਲਿਆਂ ਦੀ ਦਾਲ ਵੀ ਕਹਿ ਦਿੰਦੇ ਆ, ਦਲਿਓ ਛੋਲੇ ਵੀ ਕਹਿ ਦਿੰਦੇ ਆ, ਜੋ ਕਿ ਬਹੁਤ ਹੀ ਸੌਖੇ ਢੰਗ ਨਾਲ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਬਣੂਗੀ। ਲਓ ਜੀ, ਤੇ ਇਹ ਤਾਂ ਮੈਂ ਪਹਿਲਾਂ ਦੱਸਿਆ ਹੀ ਆ, ਜਿੰਨੀ ਵੀ ਦਾਲ ਆ ਉਹਦਾ ਪੰਜ ਛੇ ਗੁਣਾ ਪਾਣੀ ਪਾਣਾ ਅਸੀਂ, ਤੇ ਬਾਕੀ ਤੁਹਾਡੇ ਤੇ ਡਿਪੈਂਡ ਆ, ਤੁਸੀਂ ਦਾਲ ਸੰਘਣੀ ਖਾਣੀ ਚਾਹੁੰਦੇ ਆ ਜਾਂ ਪਤਲੀ, ਉਸ ਹਿਸਾਬ ਨਾਲ ਪਾ ਲਓ। ਪਰ ਮੇਰਾ ਤਾਂ ਇਹੀ ਆ ਕਿ ਜਿੰਨੀ ਦਾਲ ਆ ਉਹਦਾ ਪੰਜ ਛੇ ਗੁਣਾ ਪਾਣੀ, ਜੋ ਕਿ ਮੈਂ ਪਹਿਲਾਂ ਹੀ ਕਰਕੇ ਰੱਖਿਆ ਮੈਜ਼ਰ। ਇਹਨੂੰ ਐਸੇ ਤਰ੍ਹਾਂ ਕਰਕੇ ਪਾਣੀ ਪਾ ਕੇ ਦਾਲ ਵਿੱਚ ਇਸ ਤਰ੍ਹਾਂ ਕਰਕੇ ਰੱਖਤਾ। ਇਹਦੇ 'ਚ ਹਲਦੀ, ਨਮਕ ਆ, ਇਹ ਇੱਕ ਚਮਚਾ ਦੇਸੀ ਘੀ ਇਹਦੇ 'ਚ ਨਾਲ ਹੀ ਪਾ ਦੇਣਾ। ਆਵਾਂਗੇ ਕੁੱਕਰ ਦਾ। ਅਸੀਂ ਇਹਨੂੰ ਛੇ ਸੱਤ ਤੋਂ ਅੱਠ ਵਿਸਲਾਂ ਲਾਵਾਂਗੇ। ਤੇ ਵੈਸੇ ਵੀ ਹਰ ਕੁੱਕਰ ਦਾ ਆਪਣਾ ਆਪਣਾ ਹਿਸਾਬ ਹੁੰਦਾ ਹੈ। ਸਾਡੇ ਵਾਲੇ ਕੁੱਕਰ ਦੀ ਵਿਸਲ ਬਹੁਤ ਜਲਦੀ ਜਲਦੀ ਆਉਂਦੀ ਆ, ਅਸੀਂ ਨੌ ਵੀ ਲਵਾ ਲਈਦੀਆਂ ਤੇ ਕਿਸੇ ਕੁੱਕਰ 'ਚ ਵਿਸਲ ਲੇਟ ਆਉਂਦੀ ਆ, ਉਹ ਤੁਹਾਡਾ ਆਪਣਾ ਹਿਸਾਬ ਆ। ਵੈਸੇ ਇਹ ਆ ਕਿ ਪੰਦਰਾਂ ਮਿੰਟ ਤੱਕ ਅਸੀਂ ਇਹਨੂੰ ਬਣਾਵਾਂਗੇ ਕੁੱਕਰ ਵਿੱਚ। ਤੇ ਇੱਕ ਹੋਰ, ਕੋਈ ਵੀ ਤੁਸੀਂ ਦਾਲ ਬਣਾਉਣ ਲੱਗੇ ਆ ਜਿਹਨੂੰ ਜ਼ਿਆਦਾ ਟਾਈਮ ਲੱਗਦਾ ਆ, ਦੋ ਵਿਸਲਾਂ ਇੱਧਰ ਆਉਣ ਤੋਂ ਬਾਅਦ ਫਿਰ ਸਿਮ ਕਰਕੇ ਘੱਟ ਕਰਕੇ ਛੋਟੇ ਚੁੱਲ੍ਹੇ 'ਤੇ ਟ੍ਰਾਂਸਫਰ ਕਰ ਦਿਆ ਕਰੋ, ਤੇ ਫਿਰ ਉਹ ਵਿਸਲਾਂ ਉਸ ਹਿਸਾਬ ਨਾਲ ਹੀ ਵੱਜਦੀਆਂ। ਤੇ ਮੈਂ ਇਹ ਤੋਂ ਦੋ ਵਿਸਲਾਂ ਆਉਣ ਤੋਂ ਬਾਅਦ ਫਿਰ ਮੈਂ ਇਹਨੂੰ ਛੋਟੇ ਚੁੱਲ੍ਹੇ 'ਤੇ ਰੱਖ ਕੇ ਸਿਮ ਕਰਕੇ ਫਿਰ ਵਿਸਲਾਂ ਲਵਾਉਂਗੀ ਜਿਹੜੀਆਂ ਬਚਣੀਆਂ, ਜਿਹੜੀਆਂ ਹੋਰ ਲਵਾਉਣੀਆਂ ਪੰਜ ਜਾਂ ਛੇ, ਜਿੰਨੀਆਂ ਵੀ ਛੇ ਕੁ ਲਵਾਉਂਗੀ, ਦੋ ਵਿਸਲਾਂ ਇੱਧਰ ਤੇ ਛੇ ਇੱਧਰ। ਤੇ ਤੁਸੀਂ ਕੋਈ ਵੀ ਦਾਲ ਸਾਬਤ ਬਣਾਉਂਗੇ ਨਾ ਕੁੱਕਰ 'ਚ, ਇੱਦਾਂ ਹੀ ਕਰਿਆ ਕਰੋ, ਦੋ ਵਿਸਲਾਂ ਇੱਧਰ ਜਾਂ ਤਿੰਨ ਲਵਾ ਕੇ ਨਾ ਬਾਕੀ ਛੋਟੇ ਚੁੱਲ੍ਹੇ 'ਤੇ ਰੱਖ ਕੇ ਸਿਮ ਕਰਕੇ ਫਿਰ ਬਣਨ ਦਿਆ ਕਰੋ ਦਾਲ। ਦੇਖਿਓ ਕਿੰਨੀ ਵਧੀਆ ਦਾਲ ਬਣਦੀ ਹੈ। ਲਓ ਜੀ, ਸਾਡੀਆਂ ਦੋ ਸੀਟੀਆਂ ਆ ਚੁੱਕੀਆਂ ਆ। ਹੁਣ ਅਸੀਂ ਇਹਨੂੰ ਇੱਧਰ ਰੱਖ ਦੇਣਾ ਸਿਮ ਤੇ। ਲਓ ਜੀ, ਦਾਲ ਸਾਡੀ ਬਣ ਕੇ ਤਿਆਰ ਆ। ਥੋੜ੍ਹੀ ਮੈਨੂੰ ਲੱਗਦੀ ਇਹ ਉਹ ਅੱਜ ਮੈਂ ਇੱਦਾਂ ਮੈਸ਼ਰ ਨਾਲ ਇੱਦਾਂ ਕਰ ਲੂੰਗੀ। ਤੇਜ਼ ਪੱਤਾ, ਲਸਣ, ਅਦਰਕ, ਲਓ ਜੀ, ਪਿਆਜ਼ ਸਾਡੇ ਭੁੱਜ ਚੁੱਕੇ ਆ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾਵਾਂਗੇ। ਲਓ ਜੀ, ਹੁਣ ਸਾਡਾ ਤੜਕਾ ਭੁੱਜ ਗਿਆ। ਗਰਮ ਮਸਾਲਾ ਪਾਵਾਂਗੇ ਥੋੜ੍ਹਾ ਜਿਹਾ। ਬਾਕੀ ਸਮਾਨ ਅਸੀਂ ਪਹਿਲਾਂ ਹੀ ਸਾਰਾ ਪਾ ਚੁੱਕੇ ਹਾਂ ਦਾਲ ਵਿੱਚ, ਜੋ ਕਿ ਹੁਣ ਨਹੀਂ ਕੁਛ ਵੀ ਪਾਉਣ ਦੀ ਜ਼ਰੂਰਤ। ਲਓ ਜੀ, ਹੁਣ ਇਸ 'ਚ ਧਨੀਆ ਪਾਵਾਂਗੇ।